ਅਹ ਹਾਂਜੀ ਸਰ, ਅੱਜ ਜਿਹੜਾ ਉਪਲਕਸ਼ ਤੁਸੀਂ ਰੱਖਿਆ ਹੈਗਾ, ਉਹਦੇ ਉਪਲਕਸ਼ 'ਚ ਆਏ ਹੈਗੇ ਤਾਂ ਕੀ ਕਹਿਣਾ ਚਾਹੁੰਦੇ ਹੋ?
ਸਾਵਨ ਦੇ ਮਹਾਪਰਵ ਨੂੰ ਮੁੱਖ ਰੱਖਦੇ ਹੋਇਆਂ ਸਾਡੇ ਪੰਕਜ ਸ਼ੋਰੀ ਜੀ ਨੇ ਇੱਕ ਸਾਡੀ ਸਮੂਹ ਵਿਚਾਰ ਕੀਤਾ ਕਿ ਕਿਉਂ ਨਾ ਅਸੀਂ ਇਸ ਸਾਵਨ ਦੇ ਮਹੀਨੇ ਵਿੱਚ ਰੁਦਰਾ ਅਭਿਸ਼ੇਕ ਕਰੀਏ। ਉਸ ਦੇ ਲਈ ਸਾਰੇ ਹੀ ਸਾਥੀ ਮੰਨ ਗਏ ਤੇ ਅੱਜ ਅਸੀਂ ਮੇਸ਼ਿਆਣਾ ਬਾਬਾ ਮੇਹਰ ਜੀ ਦੀ ਗੱਦੀ ਤੇ ਆਏ ਸੀਗੇ ਇਸ ਕਾਰਿਆਂ ਨੂੰ ਸ਼ੁਰੂ ਕਰਨ ਦੇ ਲਈ, ਆਗਿਆ ਲੈਣ ਲਈ। ਸਭ ਤੋਂ ਪਹਿਲਾਂ ਸਾਡਾ ਇੱਕੀ ਤਰੀਕ ਦਿਨ ਸੋਮਵਾਰ ਨੂੰ ਇੱਥੋਂ ਹੀ ਸ਼ੁਰੂ ਹੋ ਰਿਹਾ, ਜੋ ਕਿ ਗੜ੍ਹਸ਼ੰਕਰ ਦੇ ਪੂਰੇ ਵੱਖ-ਵੱਖ ਇਲਾਕਿਆਂ ਵਿੱਚ ਹੋਏਗਾ ਤੇ ਇਸ ਦੀ ਇਜਾਜ਼ਤ ਬਾਬਾ ਜੀ ਨੇ ਸਾਨੂੰ ਦੇ ਦਿੱਤੀ ਹੈ। ਤੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਕੀ ਤਰੀਕ ਦਿਨ ਸੋਮਵਾਰ ਸ਼ਾਮ ਚਾਰ ਤੋਂ ਸੱਤ ਇੱਥੇ ਹਾਜ਼ਰੀ ਦੇਣੀ ਤੇ ਰੁਦਰ ਅਭਿਸ਼ੇਕ ਵਿੱਚ ਆਪਣਾ ਯੋਗਦਾਨ ਦੇਣਾ ਤੇ ਭਗਵਾਨ ਸ਼ੰਕਰ ਦੀਆਂ ਅਪਾਰ ਕਿਰਪਾ ਨੂੰ ਗ੍ਰਹਿਣ ਕਰਨਾ। ਇਸ ਦੇ ਨਾਲ ਹੀ ਸਾਰਿਆਂ ਨੂੰ ਓਮ ਨਮः ਸ਼ਿਵਾਏ, ਜੈ ਸ਼ਿਵ ਭਗਵਾਨ।
ਸ਼ੰਕਰ ਭਗਵਾਨ।